ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਤਕਰੀਬਨ ਪੰਜ ਪੰਜ ਪਸ਼ੂ ਦਿਖਾ ਦਾਂਗੇ, ਚਾਰ ਗਾਵਾਂ ਤੇ ਇੱਕ ਗੱਭਣ ਵੱਛੀ ਦਿਖਾ ਦਾਂਗੇ, ਚਾਰਾਂ ਮਹੀਨਿਆਂ ਦੀ ਚੈੱਕ ਪਾਸ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਬਾਈ ਦੇ ਐਂ ਲਾ ਲਓ ਵੀ ਵੀਹ ਬਾਈ ਤੋਂ ਸਟਾਰਟ ਹੋ ਕੇ ਤਕਰੀਬਨ ਚਾਲੀ ਪੰਤਾਲੀ ਹਜ਼ਾਰ ਤੱਕ ਹੋਣਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਤਾਜੇ ਸੂਏ ਪਸ਼ੂ ਵੀ ਦਿਖਾ ਦਾਂਗੇ ਤੇ ਇੱਕ ਤੋਕੜ ਵੱਛੀ ਵੀ ਦਿਖਾ ਦਾਂਗੇ। ਤੇ ਬਾਕੀ ਆਜੋ ਲਾਡੀ ਨਾਲ ਕਰਾ ਦੇਣਾ ਗੱਲਬਾਤ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦੇਣਾ ਤੇ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ।
ਚੱਲਦਾ ਕੰਮ?
ਵਧੀਆ ਜੀ, ਵਧੀਆ ਚੱਲਦਾ।
ਆ ਵੀਡੀਓ ਬਣਾਉਣ ਆਏ ਤੇ ਜ਼ਿਆਦੇ ਗਾਵਾਂ ਦੀ, ਕਿਉਂਕਿ ਪੰਜ ਗਾਵਾਂ ਬਾਈ ਵਰਗੇ ਲੈ ਗਏ ਬਾਈ ਤੋਂ।
ਹਾਂਜੀ।
ਤਕਰੀਬਨ ਹੁਣ ਮੇਰਾ ਖਿਆਲ ਆ ਪੰਜ ਰਹਿ ਗਈਆਂ, ਪਹਿਲਾਂ ਦਸ ਸੀ ਨਾ।
ਹਾਂਜੀ ਹਾਂਜੀ ਬਾਈ।
ਤੇ ਕਿਹੜੀ ਤੋਂ ਕਰੀਏ ਸ਼ੁਰੂ ਫਿਰ?
ਇੱਥੋਂ ਹੀ ਕਰ ਲੈਂਦੇ ਆ ਵੀਰੇ।
ਵੱਛੀ ਤੋਂ ਕਰ ਲਈਏ? ਆ ਤੋਰੋ ਜੀ ਖੋਲ ਕੇ।
ਹਾਂ ਵੀਰੇ।
ਦੰਦਾਂ 'ਚ ਕਿਵੇਂ ਲਾਡੀ ਇਹ?
ਇਹ ਦੰਦਾਂ ਚੋਂ ਖੀਰੀ ਆ ਜੀ, ਸਾਢੇ ਚਾਰ ਮਹੀਨੇ ਦੀ ਗੱਭਣ ਆ ਬੱਚੀ।
ਸਾਢੇ ਚਾਰ ਦੀ ਚੈੱਕ ਪਾਸ ਆਪਾਂ ਨੇ ਕਰਾਈ ਆ?
ਹਾਂਜੀ ਬਾਈ। ਹਾਂ, ਚੈੱਕ ਪਾਸ। ਹਾਂ ਬਾਈ, ਆਪਾਂ ਕਰਾਈ ਹੋਈ ਆ।
ਤਾਂ ਸੱਜਣੋ, ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਤੇ ਬਾਕੀ ਜਿਹੜਾ ਰੇਟ ਹੋਊਗਾ, ਰੇਟ ਬਾਈ ਦਾ ਵਾਜਬ ਜਿਹਾ ਹੋਊਗਾ ਬਿਲਕੁਲ। ਤੇ ਬਾਕੀ ਥੱਲਿਓਂ ਸੋਹਣੀ ਬਣਦੀ ਆਉਂਦੀ ਆ।
ਹਾਂਜੀ।
ਫਿਲਹਾਲ ਸਾਢੇ ਚਾਰ ਦੀ ਗੱਭਣ ਆ, ਥਣ ਇਹਦੇ ਸਿੰਗਲ ਚਾਰ ਹੀ ਆ ਗਏ। ਇਹ ਆ ਗਈ ਜਰਸੀ ਨਸਲ ਦੇ ਵਿੱਚ। ਤੇ ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਰੰਗ ਰੂਪ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਵੱਛੀ ਹੈ, ਲੰਬੀ ਵੀ ਚੰਗੀ ਆ ਤੇ ਕੱਦ ਵੀ ਸੋਹਣਾ ਕਰੂ। ਤੇ ਬਾਕੀ ਨਿੱਕੀ ਉਮਰ 'ਚ ਹੀ ਲੱਗੀ ਹੋਈ ਆ ਨਾ, ਹੋ ਸਕਦਾ ਖੀਰੀ ਖੀਰੀ ਸੂਪੇ ਨਾ।
ਹਾਂ ਹਾਂ ਬਾਈ। ਹਾਂ ਬਾਈ, ਹਾਂ।
ਆ ਖੀਰੀ ਖੀਰੀ ਇਹ ਸੂਪੂਗੀ, ਦੋ ਦੰਦ ਚਾਰ ਦੰਦ ਤਾਂ ਐ ਮੰਨ ਲਓ ਵੀ ਅਗਲਾ ਸੂਆ ਸੂਪੂਗੀ। ਤੇ ਬਾਕੀ ਤੁਹਾਨੂੰ ਝੋਲੀ ਦਿਖਾ ਦੇਣਾ ਥੱਲੇ ਦੀ। ਖੜੀ ਬਾਈ, ਪੂਛ ਮਾੜੀ ਆ, ਇੱਥੋਂ ਝੋਲੀ ਚੈੱਕ ਕਰ ਸਕਦੇ ਹੋ।
ਲਓ ਜੀ।
ਸਾਢੇ ਚਾਰਾਂ ਦੀ ਗੱਭਣ, ਬਾਈ ਕਹਿੰਦਾ ਚੈੱਕ ਪਾਸ ਆ, ਚੈੱਕ ਪਾਸ ਆਪਣੀ ਕਰਾਈ ਹੋਈ ਆ, ਛੱਡ ਦੋ ਜੀ। ਰੇਟ ਲਾਡੀ ਇਹਦਾ ਕੀ ਰਹੂ?
ਬਾਈ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਦੀ।
ਹਾਂਜੀ।
ਤੇ ਇੱਕ ਲਾਸਟ ਵਾਲੀ ਵੱਛੀ ਆ ਮੇਰਾ ਖਿਆਲ ਆ ਉਧਰਲੇ ਬੰਨੇ। ਤੇ ਬਾਕੀ ਇਹਦਾ ਜੋੜੇ ਦਾ ਰੇਟ ਆ ਜਿਹੜਾ, ਜੋੜੇ ਦਾ ਰੇਟ ਵੀ ਬਾਈ ਤੋਂ ਕਰਾ ਦਾਂਗੇ। ਤੇ ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਰੇਟ ਨੇ, ਰੇਟ ਬਾਈ ਦੇ ਤਕਰੀਬਨ ਇਹ ਲੈਣ ਦੇਣ ਵਾਲੀ ਹੋਣਗੇ ਨਾ, ਫਿਕਸ ਫਿਕਸ ਜੇ ਰੇਟ ਹੀ ਹੋਣਗੇ।
ਹਾਂ ਹਾਂ ਵੀਰੇ, ਹਾਂ। ਹਾਂਜੀ।
ਤੇ ਹੁਣ ਸੱਜਣੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਦੋ ਨੰਬਰ ਤੇ ਤਾਜੀ ਸੂਈ ਵੱਛੀ ਆ ਤੇ ਨਾਲ ਵੀ ਜੇ ਗੱਲ ਕਰ ਲਈਏ ਵੱਛੀ ਆ ਗਈ। ਤੋਰ ਦੋ ਜੀ ਖੋਲ ਕੇ। ਕਿਹੜਾ ਸੂਆ ਲਾਡੀ ਦਾ?
ਦੂਜੇ ਸੂਏ ਸੂਈ ਹੋਈ ਆ ਬਾਈ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਬਾਈ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ ਹੋਈ ਆ। ਕੱਦ ਆ ਗਿਆ ਫੁੱਲ ਡਬਲ, ਕੱਦ ਫੁੱਲ ਵੱਡਾ, ਲੰਬੀ ਵੀ ਵੱਛੀ ਫੁੱਲ ਆ।
ਹਾਂਜੀ।
ਤੇ ਬਾਕੀ ਥਣ ਦਾ ਸਾਈਜ਼ ਹੀ ਦੱਸਦਾ। ਚਵਾਈ ਦੀ ਕਿਵੇਂ ਲਾਡੀ?
ਚਵਾਈ ਦੀ ਵਧੀਆ ਬਾਈ, ਥਾਣੀ ਦਸ।
ਕਰਦੀ ਆ ਮੋਗੇ ਧਰਤੀ 'ਚ।
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
ਬਾਈ ਬਾਰਾਂ ਕਿੱਲੋ ਬੋਲਾ ਹਾਜ਼ਰ ਆ।
ਬਾਰਾਂ ਕਿਲੋ ਹਾਜ਼ਰ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ?
ਬਾਈ ਦੁੱਧ ਤੇਰਾਂ ਚੌਦਾਂ ਕਿੱਲੋ ਪਾ ਦੂ।
ਆ ਤੇਰਾਂ ਚੌਦਾਂ ਕਿਲੋ ਪਾ ਸਕਦੀ ਆ, ਬਾਰਾਂ ਕਿਲੋ ਇਹਦੇ ਕੋਲੇ ਹਾਜ਼ਰ ਆ। ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਲੈ ਚੱਲ ਬਾਈ ਇਹਨੂੰ। ਤੇ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਤੇ ਅਡਰ ਕੁਆਲਿਟੀ। ਛੱਡ ਦੇ ਛੱਡ ਦੇ, ਬੱਚੇ ਤੇ ਜਾਣ ਦੇ ਕੋਈ ਨੀ। ਤੇ ਦੁੱਧ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਪਾ ਦੂ ਤੇ ਲੇਵਾ ਬਹੁਤ ਸੋਹਣਾ ਰੱਖਦੀ ਆ।
ਬਾਈ
ਤੇ ਬਾਕੀ ਪਲੱਸ ਪੁਆਇੰਟ ਆ ਜਿਹੜਾ ਨਾਲ ਇਹਦੇ ਸੱਜਣੋਂ ਆ ਗਈ ਆ ਵੱਛੀ ਇੱਧਰਲੇ ਬੰਨੇ, ਪਿਓਰ ਜਰਸੀ ਦੇ ਵਿੱਚ ਆ ਗਈ ਤੇ ਆਪ ਆ ਗਈ ਵੱਛੀ ਜਰਸੀ ਕ੍ਰੋਸ ਅੰਗ ਚ ਥੋੜੀ ਜਿਹੀ, ਕਿਉਂਕਿ ਗਰਮੀ 'ਚ ਚੱਲਣ ਵਾਲੀ ਆਈਟਮ ਆ ਗਈ।
ਹਾਂਜੀ ਹਾਂਜੀ। ਹਾਂਜੀ।
ਜਿਹੜੇ ਹਿਸਾਬ ਦਾ ਮੌਸਮ ਆ, ਮੌਸਮ 'ਚ ਚੱਲਣ ਵਾਲੀ ਵੱਛੀ ਆ, ਆ ਗਈ ਪੂਰੀ ਫਿੱਟ ਫਿੱਟ ਜੀ।
ਹਾਂਜੀ।
ਚਵਾਈ ਦੀ ਓਕੇ ਜਮਾ ਬਾਈ?
ਹਾਂ ਹਾਂ ਬਾਈ, ਚਵਾਈ ਦੀ ਵਧੀਆ ਪੂਰੀ।
ਉਦਾਂ ਸੁਭਾਅ ਦੀ ਠੰਡੀ ਸੀ, ਥੋੜਾ ਬੱਚੇ ਦਾ ਕਰਦੀ ਆ।
ਹਾਂ ਹਾਂ ਬਾਈ, ਥੋੜਾ ਵੱਛੀ ਕਰਕੇ ਕਰਦੀ ਹੈ ਜੀ।
ਕਿੰਨੇ ਪੈਸੇ ਲੈ ਲਾਂਗੇ ਲਾਡੀ ਦੇ?
ਬਈ ਇਹ ਲੈਣ ਦੇਣ ਆਪਾਂ ਸੰਤਾਲੀ ਦੀ ਹਾਂ ਨਾ ਦੇ ਦਾਂਗੇ, ਮੁੱਲ ਹੈਗਾ ਬਵੰਜਾ ਹਜ਼ਾਰ ਵੀਰੇ।
ਆ ਮੁੱਲ ਬਾਈ ਕਹਿੰਦਾ ਬਵੰਜਾ ਹਜ਼ਾਰ ਆ ਤੇ ਸੰਤਾਲੀ ਦੀ ਦੇ ਦਾਂਗੇ, ਬਾਰਾਂ ਕਿਲੋ ਬੋਲਾ ਹਾਜ਼ਰ ਹੈ। ਐ ਮੰਨ ਲਓ ਵੀ ਦੋ ਕਿਲੋ ਦੁੱਧ ਹੋਰ ਵੱਧ ਸਕਦੀ ਹੈ।
ਆਰਾਮ ਨਾਲ ਵੀਰੇ।
ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਬੱਚੀ, ਇਹ ਆ ਗਈ ਦੋ ਨੰਬਰ ਤੇ, ਤੇ ਇੱਕ ਤਿੰਨ ਨੰਬਰ ਤੇ ਤੁਹਾਨੂੰ ਹੋਰ ਦਿਖਾ ਦੇਣਾ, ਕਲਰ ਉਹਦਾ ਵੀ ਇਹਦੇ ਨਾਲ ਦੀ ਆ। ਤੋਰੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਲਾਡੀ?
ਇਹ ਦੂਜੇ ਸੂਏ ਸੂੰਦੀ ਆ ਵੀਰੇ।
ਦੂਜਾ ਸੂਆ, ਇਹ ਗੱਭਣ ਆ ਗਈ ਹੈ ਨਾ?
ਹਾਂਜੀ ਹਾਂ ਜੀ ਹਾਂ, ਪੰਜ ਸੱਤ ਦਿਨ ਲਊਗੀ ਜੀ।
ਕੈ ਕੁ ਦਿਨ ਕੱਢ ਦੂਗੀ?
ਲਊਗੀ ਜੀ ਪੰਜ ਸੱਤ ਦਿਨ।
ਠੀਕ ਆ ਗੱਲ।
ਹਾਂਜੀ
ਆ ਇਹ ਬਾਈ ਕਹਿੰਦਾ ਪੰਜ ਤੋਂ ਸੱਤ ਦਿਨ ਲੈ ਜੂ, ਆਰਡਰ ਸੋਹਣਾ ਬਣਾਊਗੀ ਹਜੇ, ਕਿਉਂਕਿ ਹੁਣ ਐ ਮੰਨ ਲਓ ਵੀ ਥੱਲਿਓਂ ਚੱਲ ਪਈ ਹੈ ਨਾ।
ਹਾਂਜੀ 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 ਵੀਰੇ।
ਆ ਹਾਈਟ ਆ ਗਈ ਦਰਮਿਆਨੀ ਤੇ ਉਹਦਾ ਵਜਨ ਵਾਲੀ ਬੱਚੀ ਆ ਗਈ। ਇਹਦਾ ਕੀ ਰਿਕਾਰਡ ਜਿਹਾ ਦੱਸਿਆ ਦੁੱਧ ਦਾ?
ਬਈ ਇਹ ਦਈ ਗਈ ਆ ਬਾਰਾਂ ਤੇਰਾਂ ਕਿੱਲੋ ਪਹਿਲਾਂ।
ਤੇ ਬਾਕੀ ਜਿੱਦਾਂ ਹੁਣ ਗਰਮੀ ਵਾਲਾ ਸੀਨ ਆ, ਮਤਲਬ ਗਰਮੀ ਚੱਲਣ ਵਾਲੀਆਂ ਨੇ ਬੈੜਾਂ ਸਾਰੀਆਂ।
ਹਾਂਜੀ ਹਾਂ,
ਤੇ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ ਤੇ ਬਾਕੀ ਨਾੜਾਂ ਨੂੜਾਂ ਸੋਹਣੀਆਂ ਰੱਖਦੀ, ਆਰਡਰ ਕੁਆਲਿਟੀ ਇੱਥੋਂ ਚੈੱਕ ਕਰ ਸਕਦੇ ਹੋ। ਚੋਣ ਚਬਾਉਣ ਦੀ ਕਿਵੇਂ ਲਾਡੀ?
ਵਧੀਆ ਬਾਈ ਚਵਾਈ ਤਾਂ।
ਸੌ ਦੀ ਸੌ ਜਮਾ।
ਹਾਂਜੀ ਹਾਂ, ਮਾਂ ਭੇਜ ਦਾਂਗੇ ਜੀ।
ਗੱਬਣ ਭੇਜ ਦਾਂਗੇ ਆਪਾਂ ਹੀ ਥਣਾਂ ਦੀ ਓਟ ਤੇ। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਬਾਈ?
ਬਾਈ ਇਹ ਦੇ ਦਾ ਮੁੱਲ ਹੈਗਾ ਬਿਆਲੀ ਹਜ਼ਾਰ, ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਅਠੱਤੀ ਦੇ ਦਾਂਗੇ ਜੇ ਕਿਸੇ ਨੇ ਦੋਨੇ ਇੱਕੋ ਰੰਗ ਵਾਲੀਆਂ ਲੈਣੀਆਂ ਹੋਈਆਂ।
ਕੋਈ ਨਹੀਂ, ਕਰ ਦਾਂਗੇ ਮਾਣ ਤਾਣ ਵੀਰੇ।
ਠੀਕ ਹੈ ਗੱਲ। ਜੋੜੇ ਚੋਂ ਬਾਈ ਕਹਿੰਦਾ ਮਾਨਤਾ ਨਹੀਂ ਨਾ ਦੋਨਾਂ ਚੋਂ ਆਪਾਂ ਕਰ ਦਾਂਗੇ।
ਹਾਂਜੀ,
ਤੇ ਇੱਕ ਤੁਹਾਨੂੰ ਅੱਗੇ ਹੋਰ ਦਿਖਾ ਦਾਂਗੇ ਆ, ਜਰਸੀ ਤੇ ਰੰਗ ਹੈ ਸ਼ਹਿਰ ਜਿਹਾ ਵਾਲਾ ਆ ਗਿਆ ਉਹਦਾ। ਆਹ ਰੰਗ ਰੂਪ ਦੀ ਬੜੀ ਸ਼ਾਨਦਾਰ ਆ, ਥਣ ਦਾ ਸਾਈਜ਼ ਬਹੁਤ ਸੋਹਣਾ। ਤੋਰੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਲਾਡੀ?
ਇਹਦਾ ਬਾਈ ਪਹਿਲਾ ਸੂਆ ਜੀ।
ਪਹਿਲਣ ਸੂੰਦੀ ਆ।
ਹਾਂਜੀ ਹਾਂ।
ਥਣ ਤੁਹਾਨੂੰ ਬੜਾ ਲੱਗਿਆ ਪਹਿਲਣ ਦੇ ਹਿਸਾਬ ਨਾਲ ਨਾ।
ਹਾਂਜੀ ਹਾਂਜੀ ਹਾਂ।
ਆ ਰੰਗ ਸਮੇਂ ਤੁਹਾਨੂੰ ਦੱਸਿਆ ਵੀ ਇਹਦਾ ਹੈਰ ਸ਼ਹਿਰ ਵਾਲਾ ਆ ਗਿਆ ਤੇ ਬਾਡੀ ਆ ਗਈ ਜਰਸੀ ਵਾਲੀ। ਇੱਥੋਂ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਸੂੰਦੀ ਆ ਪਹਿਲਾ ਸੂਆ। ਕਿੰਨੇ ਦਿਨ ਕੱਢਦੀ ਆ ਲਾਡੀ?
ਬਾਈ ਲਊਗੀ ਪੰਜ ਸੱਤ ਦਿਨ।
ਹਫ਼ਤੇ ਡੇਢ ਗੇੜ, ਮਤਲਬ ਬਲੈਕ ਤੇ ਇਹ ਜਿਹੜੀ ਇਹ ਤੋਂ ਪਹਿਲਾਂ ਦਿਖਾਈ ਆ ਤਕਰੀਬਨ ਇਕੱਠੀਆਂ ਸੋਹਣੀਆਂ।
ਹਾਂ ਹਾਂ ਜੀ ਹਾਂ, ਬਸ ਇੱਕ ਇਕੱਠੀਆਂ ਹੀ। ਹਾਂਜੀ
ਆ ਸੂਆ ਇਹਦਾ ਪਹਿਲਾ ਆ ਗਿਆ ਤੇ ਆਰਡਰ ਸੋਹਣਾ ਬਣਾਊਗੀ ਜਿਹੜੇ ਹਿਸਾਬ ਨਾਲ ਸੂਆ ਪਹਿਲਾ, ਝੋਲ ਝੂਲ ਚੰਗੀ ਆ।
ਹਾਂਜੀ ਹਾਂਜੀ
ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਸੁਭਾਅ ਦੀ ਠੰਡੀ ਆ ਬਿਲਕੁਲ।
ਹਾਂਜੀ ਹਾਂ, ਠੰਡੀ ਆ ਜੀ।
ਕੱਢ ਦੂਗੀ ਇੱਕ ਹਫ਼ਤਾ ਬਾਈ?
ਬਾਈ ਲੈ ਜੂ ਆਰਾਮ ਨਾਲ ਹੀ
ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ ਜਿਹਾ ਇੱਕ?
ਵੀਰੇ। ਪਹਿਲੇ ਸੂਏ ਹੱਲੇ ਆਪਾਂ ਇਹਦਾ ਕੋਈ ਦੇ ਨਹੀਂ ਸਕਦੇ ਆਈਡੀਆ, ਊਂ ਜਾਣੀ ਆਮ ਤਾਂ ਸੇਵਾ ਲੇਵੇ ਦੇ ਹਿਸਾਬ ਨਾਲ ਬਾਰਾਂ ਕਿੱਲੋ ਦਾ ਦਊਗੀ ਜੀ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਸੱਜਣੋਂ ਹੋਰ ਕਹਿਣਾ ਹੁੰਨਾ ਵੀ ਜਿਹੜਾ ਪਸ਼ੂ ਖਰੀਦਣਾ ਹੁੰਦਾ ਤੁਸੀਂ ਬਈ ਆਪਦੀ ਜੱਜਮੈਂਟ ਨਾਲ ਖਰੀਦਣਾ ਹੁੰਦਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਅੱਗਿਓਂ ਫਾਰਮਰ ਦੱਸ ਕੇ ਭੇਜਦਾ।
ਹਾਂਜੀ ਲੈ ਹਾਂਜੀ ਹਾਂ।
ਇਹਦੇ ਲਾਡੀ ਕਿੰਨੇ ਪੈਸੇ ਲੈ ਲਾਂਗੇ?
ਬਈ ਇਹ ਵੀ ਦੇ ਦਾਂਗੇ ਅਠੱਤੀ ਦੀ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਠੀਕ ਆ ਗੱਲ, ਠੀਕ ਆ ਜੀ।
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਜਾਂ ਇਕੱਲੀ ਵੀ ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ।
ਆ ਕੱਲੀ ਜੋ ਮਾੜਾ ਮੋਟਾ ਕਰ ਦਾਂਗੇ। ਆਹ ਬੱਚੀ ਦੀ ਕੀ ਡਿਟੇਲ ਆ? ਤੋਰ ਦੀ ਖੋਲ।
ਇਹ ਬਈ ਦੂਜੇ ਸੂਏ ਸੂਈ ਹੋਈ ਆ, ਇਹਨੂੰ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਇਹ ਤਾਂ ਪਿਓਰ ਜਰਸੀ ਜੀ ਆ ਗਈ ਹੈ ਨਾ।
ਹਾਂਜੀ ਹਾਂ, ਬੱਚਾ ਨਹੀਂ ਹੈਗਾ ਬਾਈ।
ਬੱਚਾ ਤਾਂ ਨਹੀਂ ਹੈਗਾ ਲਾਡੀ ਇਹਦਾ?
ਇਹ ਦੁੱਧ ਹੈਗਾ ਅੱਠ ਕਿੱਲੋ, ਇੱਕ ਥਲੋਂ ਹਨਾ ਤਿੱਲ ਆ ਬਾਈ।
ਕਿਹੜੇ ਥਣ ਤੋਂ ਬਾਈ?
ਬਾਈ ਆ ਪਿਛਲੇ ਥਣ ਤੋਂ।
ਪਿਛਲੇ ਬਹਿਣੀ ਵਾਲੇ ਤੋਂ?
ਹਾਂ ਜੀ ਹਾਂ,
ਆ ਪਿਛਲੇ ਥਣ ਤੋਂ ਬਾਈ ਕਹਿੰਦਾ ਤਿੱਲਾ ਬੈਠਣ ਵਾਲੇ ਤੋਂ। ਕਿੰਨਾ ਦੁੱਧ ਹਾਜ਼ਰ ਆ ਹੁਣ?
ਦੁੱਧ ਅੱਠ ਕਿੱਲੋ ਹੈਗਾ ਵੀਰੇ।
ਅੱਠ ਕਿਲੋ ਹੈਗਾ ਡੰਗ ਤੋਂ ਡੰਗ ਚੋਣ ਵਾਲਾ।
ਹਾਂ ਜੀ ਹਾਂ,
ਤੇ ਬਾਕੀ ਆ ਗਈ ਪਿਓਰ ਜਰਸੀ ਚ, ਉਹ ਥਣ ਨੂੰ ਦੇਖ ਕੇ ਲੱਗਦੀ ਨਹੀਂ ਵੀ ਤਿੱਲਾ ਹਨਾ, ਬਰਾਬਰ ਜੀ ਲੱਗਦੇ ਨੇ।
ਹਾਂਜੀ ਹਾਂ, ਨਹੀਂ ਧਾਰਾਂ ਤਾਂ ਆਉਂਦੀਆਂ ਨੇ ਬਾਈ, ਚੱਲਦਾ ਥਣ ਤਾਂ ਤਿਲ।
ਠੀਕ ਹੈ ਗੱਲ, ਪਰ ਆਪਾਂ ਉਹ ਤਿੱਲ ਮੰਨ ਕੇ ਦੇਵਾਂਗੇ। ਆ ਗਈ ਪਿਓਰ ਜਰਸੀ ਚ ਤੇ ਲੇਵਾ ਸੋਹਣਾ ਰੱਖਦੀ ਆ ਥੱਲੇ।
ਹਾਂ ਜੀ, ਹਾਂਜੀ ਹਾਂ
ਅੱਠ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਹੈ, ਪਿਛਲੇ ਥਣ ਦੀ ਤਿੱਲ ਆ। ਤੇ ਬਾਕੀ ਉਦਾਂ ਦੁੱਧ ਚੰਗਾ ਪਾਉਂਦੀ ਹੋਊਗੀ ਜਦੋਂ ਚਾਰੇ ਥਣ ਚੱਲਦੇ ਹੋਣਗੇ ਇਹਦੇ।
ਹਾਂ ਹਾਂ ਬਾਈ, ਹਾਂ ਬੱਲੇ ਬਾਈ ਦੱਸਦਾ।
ਬੱਚੇ ਆਪਾਂ ਚੰਗੇ ਲੈ ਸਕਦੇ ਆ ਤੋਂ ਜਰਸੀ ਦੇ।
ਹਾਂਜੀ ਹਾਂਜੀ ਬਾਈ, ਠੰਡੀ ਆ ਪੂਰੀ।
ਚੋਣ ਚਬਾਉਣ ਦੀ ਕਿਵੇਂ ਲਾਡੀ? ਠੰਡੀ ਬਿਲਕੁਲ। ਕਿਵੇਂ ਮਿਲਦੀ ਆ ਪਹਾੜੇ ਤੇ ਆ?
ਹਾਂਜੀ ਹਾਂ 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 ਬਾਈ, ਪਹਾੜੇ ਤੇ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂ ਲਾਡੀ?
ਇਹਦਾ ਬਾਈ ਚੌਵੀ ਹਜ਼ਾਰ ਰੁਪਈਆ।
ਚੌਵੀ ਹਜ਼ਾਰ ਰੁਪਈਆ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ, ਥਣ ਦਾ ਸਾਈਜ਼, ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਪਿਓਰ ਜਰਸੀ ਦੇ ਵਿੱਚ ਆ ਗਈ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਬਾਕੀ ਚੋਣ ਚਬਾਉਣ ਦੀ ਬਾਈ ਕਹਿੰਦਾ ਹੈਗੀ ਆ ਸੌ ਦਾ ਸੌ, ਬਿਨਾਂ ਬੱਚੇ ਤੋਂ ਆ, ਢਾਈ ਤਿੰਨ ਮਹੀਨਿਆਂ ਦੀ ਸੂਈ ਆ ਤੇ ਪਿਛਲੇ ਥਣ ਤੋਂ ਆ ਗਈ ਤਿੱਲ ਤੇ ਰੇਟ ਆ ਗਿਆ ਇਹਦਾ ਚੌਵੀ ਹਜ਼ਾਰ। ਕਿੰਨੇ ਕੁ ਦੀ ਹੋ ਜੂ ਲਾਡੀ?
ਬਾਈ ਦੀ ਦੇ ਦਾਂਗੇ ਵੀਰੇ।
ਬਾਈ ਹਜ਼ਾਰ ਦੀ।
ਹਾਂਜੀ।
ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ,
ਅਠਾਨਵੇਂ ਪੰਜ ਸੌ ਸਤਵੰਜਾ ਅਠਾਨਵੇਂ ਇੱਕ ਸੌ ਬਾਈ, ਤਕਰੀਬਨ ਤਕਰੀਬਨ ਇਹੀ ਪੱਕਾ ਨੰਬਰ ਚੱਲਦਾ ਬਾਈ ਹੋਰਾਂ ਕੋਲੇ।
ਅਠਾਨਵੇਂ ਇੱਕ ਬਾਈ।
ਅੱਜ ਤੁਹਾਨੂੰ ਪੰਜ ਗਾਵਾਂ ਦਿਖਾਤੀਆਂ, ਚਾਰ ਗਾਵਾਂ ਦਿਖਾਤੀਆਂ ਤੇ ਇੱਕ ਸਾਢਾ ਚਾਰ ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਵੱਛੀ ਦਿਖਾਤੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।